ਸਰਵਰ ਪੀਰ ਲਾਲਾ ਵਾਲਾ ਬਾਬਾ ਜੀ ਦਾ ਮੇਲਾ, ਚੌਂਕੀਆਂ ਕਰਾਈਆਂ ਜਾ ਰਹੀਆਂ ਵਾ।
ਇਤਿਹਾਸਿਕ ਔਰ ਪ੍ਰਾਚੀਨ ਮੇਲਾ ਹੈਗਾ ਤੇ ਬਹੁਤ ਹੀ ਮੇਲਾ ਚੌਂਕੇ ਬਹੁਤ ਹੀ ਖੁਸ਼ੀ ਹੁੰਦੀ ਹੈ ਬਾਬਾ ਜੀ ਦੀ ਸੇਵਾ ਕਰਕੇ ਔਰ ਬਹੁਤ ਹੀ ਦੂਰੋਂ ਦੂਰੋਂ ਸੰਗਤ ਮੱਥਾ ਟੇਕਣ ਆਉਂਦੀ ਹੈ ਇਸ ਦਰਬਾਰ ਤੇ।
ਜਨਮ ਤੋਂ ਪਹਿਲਾਂ ਪੁਰਾਤਨ ਮੇਲਾ ਚੱਲ ਰਿਹਾ, ਪਤਾ ਨਹੀਂ ਕਿੰਨੇ ਕੁ ਚਿਰ ਤੋਂ ਚੱਲ ਰਿਹਾ ਹੈ, ਕਿਸੇ ਸਾਡੇ ਕੋਲ ਹਿਸਾਬ ਕਿਤਾਬ ਨਹੀਂ। ਇਹ ਮੇਲਾ ਬਹੁਤ ਹੀ ਪੁਰਾਤਨ ਮੇਲਾ ਹੈ। ਮੈਂ ਕਾਫੀ ਸਮਾਂ ਇਸ ਡਿਪਾਰਟਮੈਂਟ ਦੇ ਵਿੱਚ ਤਕਰੀਬਨ 41 ਸਾਲ ਨੌਕਰੀ ਕਰਕੇ ਆਇਆ, ਜ਼ਿਲ੍ਹਾ ਤਰਨਤਾਰਨ।
ਦੇ ਰੂਪ 'ਚ ਮੈਂ ਹਮੇਸ਼ਾ ਕਹਿੰਦਾ, ਕਿਸੇ ਵੀ ਧਾਰਮਿਕ ਜਗ੍ਹਾ ਤੇ ਜਦੋਂ ਮੈਂ ਜਾਂਦਾ ਵਾਂ, ਮੈਂ ਉੱਥੇ ਸੰਗਤ ਦੇ ਰੂਪ 'ਚ ਜਾਂਦਾ, ਨਾ ਕਿ ਕਿਸੇ ਸਿਆਸੀ ਕਦਾਵਰ ਲੀਡਰ ਦੇ ਤੌਰ ਤੇ, ਕਿਉਂਕਿ ਇੱਥੇ ਅਸੀਂ ਮੰਗਣ ਆਉਂਦੇ ਹਾਂ। ਪਰ ਵੀ ਰਾਜਪੂਤ ਨੇ ਹਮੇਸ਼ਾ ਕਪੂਰਥਲੇ ਹਲਕੇ ਦੀ ਸੰਗਤ ਲਈ ਹਮੇਸ਼ਾ ਭਲਾ ਮੰਗਿਆ ਵਾ, ਹਮੇਸ਼ਾ ਉਸ ਪਰਿਵਾਰ ਦੇ ਨਾਲ ਖੜਾ ਹੋਇਆ ਜਿਨ੍ਹਾਂ ਦੀ ਆਵਾਜ਼ ਹਮੇਸ਼ਾ ਜਿਹੜੀ ਆ ਉਹ ਬੁਲੰਦ ਨਹੀਂ ਹੋ ਪਾਈ।
ਮੇਰਾ ਨਾਮ ਸਾਹਿਲ ਹੈ ਜੀ ਤੇ ਮੈਂ ਇਸ ਦਰਬਾਰ ਦਾ ਇੱਕ ਸੇਵਾਦਾਰ ਹਾਂ ਪਿਛਲੇ 20 ਸਾਲਾਂ ਤੋਂ। ਤੇ ਅੱਜ ਸਾਡੇ ਆਪਣੇ ਸਖੀ ਸਰਵਰ ਪੀਰ ਲਾਲਾ ਵਾਲਾ ਬਾਬਾ ਜੀ ਦਾ ਮੇਲਾ, ਚੌਂਕੀਆਂ ਕਰਾਈਆਂ ਜਾ ਰਹੀਆਂ ਵਾ ਤੇ ਮੈਂ ਸਾਰੀ ਸੰਗਤ ਅਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਪਿਆਰ ਭਰੀ ਆਪਣੇ
ਗੱਡੀ ਨਾਲੇ ਸਿੱਧਾ ਬੋਲ, ਗੱਡੀ ਡੇਢ ਨਾਲ।
ਵਧਾਈਆਂ ਦਿੰਦਾ।
ਆਪਣਾ?
ਮੇਰਾ ਨਾਮ ਪ੍ਰਿੰਸ ਅਰੋੜਾ ਹੈ।
ਹਾਂਜੀ ਪ੍ਰਿੰਸ ਜੀ, ਕਿੰਨੇ ਟਾਈਮ ਤੋਂ ਤੁਸੀਂ ਸੇਵਾ ਕਰਦੇ ਪਏ?
ਮੈਨੂੰ 15 ਸਾਲ ਹੋ ਗਏ ਜੀ ਇੱਥੇ ਦਰਬਾਰ ਤੇ ਸੇਵਾ ਕਰਦੇ ਹੋਏ। ਬਹੁਤ ਹੀ ਇਤਿਹਾਸਿਕ ਔਰ ਪ੍ਰਾਚੀਨ ਮੇਲਾ ਹੈਗਾ ਤੇ ਬਹੁਤ ਹੀ ਮੇਲਾ ਚੌਂਕੇ ਬਹੁਤ ਹੀ ਖੁਸ਼ੀ ਹੁੰਦੀ ਹੈ ਬਾਬਾ ਜੀ ਦੀ ਸੇਵਾ ਕਰਕੇ ਔਰ ਬਹੁਤ ਹੀ ਦੂਰੋਂ ਦੂਰੋਂ ਸੰਗਤ ਮੱਥਾ ਟੇਕਣ ਆਉਂਦੀ ਹੈ ਇਸ ਦਰਬਾਰ ਤੇ।
ਤਾਂ ਸੰਗਤ ਕਿੰਨੀ ਕੁ?
ਲੱਖਾਂ ਦੀ ਤਾਦਾਦ ਵਿੱਚ ਸੰਗਤ ਆਉਂਦੀ ਹੈ ਜੀ। ਬਾਬਾ ਜੀ ਦਾ ਖੁੱਲ੍ਹਾ ਭੰਡਾਰਾ ਹੈਗਾ, ਬਹੁਤ ਹੀ ਖੁਸ਼ੀ ਹੁੰਦੀ ਹੈ।
ਮੇਲਾ ਇਹ ਗਿਣਤੀਆਂ ਦੇ ਵਿੱਚ ਨਹੀਂ ਜੀ, ਇਹ ਸਾਡੇ ਜਨਮ ਤੋਂ ਪਹਿਲਾਂ ਪੁਰਾਤਨ ਮੇਲਾ ਚੱਲ ਰਿਹਾ, ਪਤਾ ਨਹੀਂ ਕਿੰਨੇ ਚਿਰ ਤੋਂ ਚੱਲ ਰਿਹਾ, ਇਹਦਾ ਸਾਡੇ ਕੋਲ ਹਿਸਾਬ ਕਿਤਾਬ ਨਹੀਂ। ਇਹ ਮੇਲਾ ਬਹੁਤ ਹੀ ਪੁਰਾਤਨ ਮੇਲਾ। ਅੰਗਰੇਜ਼ ਦੇ ਟਾਈਮ ਤੇ ਰਾਜੇ ਮਹਾਰਾਜੇ, ਮਹਾਰਾਜਾ KAPURTHALA ਦੀ ਇੱਥੇ ਲਾਗੇ ਪੁਰਾਣੀ ਜੇਲ੍ਹ ਸੀ, ਜਿਹਦੇ ਵਿੱਚ 20-20 ਸਾਲ ਦੇ ਕੈਦੀ ਜਾਂ ਉਮਰ ਕੈਦੀ ਇਸ ਮੇਲੇ ਤੇ ਉਹਨਾਂ ਨੂੰ ਗਿਫਟ ਦਿੰਦੇ ਹੁੰਦੇ ਸੀ। 5 ਕੈਦੀ ਉਹ ਖੁਦ ਆਣ ਕੇ ਰਿਹਾ ਕਰਦੇ ਹੁੰਦੇ ਸੀ।
ਉਹ ਇੱਕ ਮਿੰਟ ਜੀ ਭਾਜੀ, ਇੱਕ ਮਿੰਟ ਰੁਕੋ।
ਇਹ ਮੇਲਾ ਚੌਂਕੀਆਂ, ਇਹ ਮੇਲਾ ਚੌਂਕੀਆਂ
ਉੱਧਰ ਦੀ ਆਓ, ਉੱਤੋਂ ਦੀ ਆਓ, ਉੱਤੋਂ ਦੀ ਘੁਮਾ ਕੇ ਲਿਆ।
ਬਹੁਤ ਹੀ ਸਤਿਕਾਰਯੋਗ ਮੇਲਾ ਹੈ।
ਸਨੀ, ਸਨੀ, ਸਨੀ ਭਾਜੀ, ਉੱਧਰ ਦੀ ਘੁਮਾ ਕੇ ਲਿਆ।
ਇਸ ਮੇਲੇ ਪ੍ਰਬੰਧਕ ਕਮੇਟੀ, ਮੇਲਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਕੁਲਦੀਪ ਸਿੰਘ ਜੀ ਬਾਜਵਾ, ਗੱਦੀ ਨਸ਼ੀਨ ਰਾਣੇ ਸ਼ਾਹ ਜੀ, ਜੋ ਕਿ ਬਾਬਾ ਜੀ ਦੇ ਮੁੱਖ ਸੇਵਾਦਾਰ ਹਨ, ਉਹ ਸੇਵਾ ਨਿਭਾ ਰਹੇ ਹਨ। ਮੇਲਾ ਪ੍ਰਬੰਧਕ ਕਮੇਟੀ ਦੀ ਪੂਰੀ ਟੀਮ, ਜਿਸ ਵਿੱਚ ਅਵਤਾਰ ਸਿੰਘ ਜੀ ਜ਼ਿਲ੍ਹਾ ਠੇਕੇਦਾਰ ਸਾਹਿਬ, ਡਾਕਟਰ ਕਮਾਲ ਜੀ ਮੇਰੇ ਨਾਲ ਖੜੇ ਆ, ਇਹ ਬਹੁਤ ਹੀ ਵਧੀਆ ਸੇਵਾਵਾਂ ਦੇ ਰਹੇ ਆ, ਜਿਹਦੇ ਵਿੱਚ ਦਾਸ ਨੂੰ ਵੀ ਸੇਵਾ ਕਰਨ ਦਾ ਮੌਕਾ ਮਿਲਿਆ। ਮੈਂ ਕਾਫੀ ਸਮਾਂ police ਡਿਪਾਰਟਮੈਂਟ ਦੇ ਵਿੱਚ ਤਕਰੀਬਨ 41 ਸਾਲ ਨੌਕਰੀ ਕਰਕੇ ਆਇਆ, ਜ਼ਿਲ੍ਹਾ ਤਰਨਤਾਰਨ ਗੁਰੂ ਦੀ ਨਗਰੀ ਦੇ ਵਿੱਚ 24 ਸਾਲ ਨੌਕਰੀ ਕੀਤੀ ਤੇ ਹੁਣ ਬਾਬਾ ਜੀ ਦੀ ਸੇਵਾ ਵਿੱਚ ਲੱਗੇ ਹਾਂ। ਮੈਂ ਮੀਡੀਆ ਦਾ, ਸਾਰੇ ਹੀ ਸੰਗਤ ਦਾ, ਤਰਨਤਾਰਨ ਨਿਵਾਸੀਆਂ ਦਾ, ਸ਼ਹਿਰ ਨਿਵਾਸੀਆਂ ਦਾ ਸਤਿਕਾਰ ਕਰਦਾ ਔਰ ਪੱਤਰ ਭਾਈਚਾਰੇ ਦਾ ਬਹੁਤ ਸਤਿਕਾਰ ਕਰਦਾ, ਕਿਉਂਕਿ ਜਿਹੜੀ ਦੂਰ ਤੱਕ ਮੇਲੇ ਦੀ ਐਡ ਦੇ ਕੇ, ਮੇਲੇ ਦੀ ਐਡ ਦੇ ਕੇ ਸਾਰੀਆਂ ਸੰਗਤਾਂ ਨੂੰ ਦੱਸਦੇ ਹਨ। ਅਸੀਂ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਹਾਂ।
ਤੇ ਭਾਗਾਂ ਵਾਲਾ ਦਿਨ ਆ। ਇਹ ਇਕੱਲੇ ਕਪੂਰਥਲੇ ਲਈ ਨਹੀਂ ਆ, ਕਿਉਂਕਿ ਲਾਲਾ ਵਾਲੀ ਸਰਕਾਰ ਦੇ ਅਸੀਂ ਸਾਰੇ ਜਾਣਦੇ ਆ, ਇਕੱਲੇ ਕਪੂਰਥਲੇ ਦੀ ਸੰਗਤ ਨਤਮਸਤਕ ਨਹੀਂ ਹੁੰਦੀ। ਲਾਗੇ ਲਾਗੇ ਪਿੰਡਾਂ ਤੋਂ, ਲਾਗੇ ਲਾਗੇ ਜ਼ਿਲ੍ਹਿਆਂ ਤੋਂ ਜਿਹੜੀ ਲਾਲਾ ਵਾਲੀ ਸਰਕਾਰ ਨੂੰ ਮੰਨਦੇ ਆ, ਉਹ ਸੰਗਤ ਹਮੇਸ਼ਾ ਨਤਮਸਤਕ ਹੁੰਦੇ ਆ। ਸੋ ਮੈਂ ਵੀ ਇੱਕ ਸੰਗਤ ਦੇ ਰੂਪ 'ਚ ਮੈਂ ਹਮੇਸ਼ਾ ਕਹਿੰਦਾ, ਕਿਸੇ ਵੀ ਧਾਰਮਿਕ ਜਗ੍ਹਾ ਤੇ ਜਦੋਂ ਮੈਂ ਜਾਂਦਾ ਵਾਂ, ਮੈਂ ਉੱਥੇ ਸੰਗਤ ਦੇ ਰੂਪ 'ਚ ਜਾਂਦਾ, ਨਾ ਕਿ ਕਿਸੇ ਸਿਆਸੀ ਕਦਾਵਰ ਲੀਡਰ ਦੇ ਤੌਰ ਤੇ, ਕਿਉਂਕਿ ਇੱਥੇ ਅਸੀਂ ਮੰਗਣ ਆਉਂਦੇ ਹਾਂ। ਤੇ ਜੇ ਸਿਆਸੀ ਬੰਦਾ ਧਾਰਮਿਕ ਜਗ੍ਹਾ ਤੇ ਜਾ ਕੇ ਕਵੇ ਕਿ ਮੈਂ ਬੜਾ ਕਦਾਵਰ ਲੀਡਰ ਹਾਂ ਤੇ ਮੈਨੂੰ ਇੱਥੇ ਕਦਾਵਰ ਲੀਡਰ ਦੇ ਵਾਂਗੂ ਹੀ ਅਟੈਂਡ ਕੀਤਾ ਜਾਵੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ, ਜਦੋਂ ਵੀ ਕਿਸੇ ਧਾਰਮਿਕ ਜਗ੍ਹਾ ਤੇ ਜਾਓ, ਉੱਥੇ ਨਿੰਮ ਕੇ ਜਾਓ, ਸੀਸ ਝੁਕਾ ਕੇ ਜਾਓ, ਕਿਉਂਕਿ ਮੈਨੂੰ ਬਤੌਰ ਹਲਕਾ ਸੇਵਾਦਾਰ ਹਲਕੇ ਕਪੂਰਥਲੇ ਦੀ ਸੇਵਾ ਕਰਦੇ ਬੜਾ ਸਮਾਂ ਹੋ ਗਿਆ। ਤੁਸੀਂ ਸਾਰੀ ਸੰਗਤ ਜੋ ਬੈਠੇ ਆ, ਤੁਸੀਂ ਜਾਣਦੇ ਆ ਕਿ ਅਵੀ ਰਾਜਪੂਤ ਨੇ ਹਮੇਸ਼ਾ ਕਪੂਰਥਲੇ ਹਲਕੇ ਦੀ ਸੰਗਤ ਲਈ ਹਮੇਸ਼ਾ ਭਲਾ ਮੰਗਿਆ ਵਾ, ਹਮੇਸ਼ਾ ਉਸ ਪਰਿਵਾਰ ਦੇ ਨਾਲ ਖੜਾ ਹੋਇਆ ਜਿਨ੍ਹਾਂ ਦੀ ਆਵਾਜ਼ ਹਮੇਸ਼ਾ ਜਿਹੜੀ ਆ ਉਹ ਬੁਲੰਦ ਨਹੀਂ ਹੋ ਪਾਈ। ਸੋ ਮੇਰੀ ਹਮੇਸ਼ਾ ਕੋਸ਼ਿਸ਼ ਰਹੀ ਆ ਕਿ ਆਪਣੇ ਹਲਕੇ ਕਪੂਰਥਲੇ ਦੀ ਹਰ ਇੱਕ ਇਨਸਾਨ ਦੀ ਮਦਦ ਕਰਾਂ ਜਿਹਨੂੰ ਹਮੇਸ਼ਾ ਜਿਹੜੀ ਆ ਮਦਦ ਦੀ ਲੋੜ ਆ। ਜਿਹੜੀ ਵੀ ਸਰਕਾਰਾਂ ਦੀ ਪਾਲਿਸੀ ਆ, ਹਮੇਸ਼ਾ ਮੇਰੀ ਕੋਸ਼ਿਸ਼ ਹੁੰਦੀ ਆ ਕਿ ਆਮ ਸਧਾਰਨ ਪਰਿਵਾਰ ਤੱਕ ਪਹੁੰਚ ਸਕੇ। ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦਾ ਸਾਡੇ ਪ੍ਰਧਾਨ ਜੀ, ਸਾਡੇ ਵੱਡੇ ਭਰਾ ਜੋ ਗੁਰਦੀਪ ਬਾਜਵਾ ਜੀ, ਜੋ ਬੜੀ ਚੰਗੀ ਸੇਵਾ ਜਿਹੜੀ ਇੱਥੇ ਨਿਭਾ ਰਹੇ ਆ। ਤੁਸੀਂ ਦੇਖ ਸਕਦੇ ਹੋ ਕਿੰਨਾ ਚੰਗਾ ਇੰਤਜ਼ਾਮ ਕੀਤਾ ਹੋਇਆ। ਤੇ ਮੈਂ ਬਹੁਤ ਧੰਨਵਾਦ ਕਰਦਾ ਮੇਰੇ ਸਤਿਕਾਰਯੋਗ, ਜਿਹਨਾਂ ਨੇ ਹਮੇਸ਼ਾ ਮੈਨੂੰ ਬੱਚਿਆਂ ਵਾਂਗੂ ਪਿਆਰ ਦਿੱਤਾ, ਹਮੇਸ਼ਾ ਮੈਨੂੰ ਜਿਹੜਾ ਵਾ ਪਿਆਰ ਦੇ ਨਾਲ, ਸਨਮਾਨ ਦੇ ਨਾਲ ਆਪਣਾ ਆਸ਼ੀਰਵਾਦ ਦਿੱਤਾ, ਜੋ ਸਰਪ੍ਰਸਤ ਵੀ ਨੇ ਕਮੇਟੀ ਦੇ, ਸਤਿਕਾਰਯੋਗ ਅਵਤਾਰ ਸਿੰਘ ਜੀ, ਜਿਨ੍ਹਾਂ ਨੇ ਮੈਨੂੰ ਬੱਚਿਆਂ ਵਾਂਗੂ ਪਿਆਰ ਦਿੱਤਾ। ਨਾਲ ਦੇ ਨਾਲ ਸਾਡੇ ਸਰਪ੍ਰਸਤ ਜੀ ਸਤਪਾਲ ਜੀ, ਜੋ ਬੜੀ ਚੰਗੀ ਸੇਵਾਵਾਂ ਜਿਹੜੀਆਂ ਕਮੇਟੀ 'ਚ ਨਿਭਾ ਰਹੇ ਆ, ਤੇ ਮੇਰੇ ਬਹੁਤ ਸਤਿਕਾਰਯੋਗ ਪਰਿਵਾਰਕ ਮੈਂਬਰ ਜੋ ਗੋਪਾਲ ਜੀ, ਜਿਨ੍ਹਾਂ ਨੇ ਹਮੇਸ਼ਾ ਮੈਨੂੰ ਪਿਆਰ ਦਿੱਤਾ। ਤੇ ਮੈਂ ਸਭ ਤੋਂ ਲਾਸਟ ਨਾਮ ਇਸ ਲਈ ਲੈਣਾ ਚਾਹ ਰਿਹਾ ਕਿਉਂਕਿ ਮੈਂ ਬਾਬਾ ਰਾਣੇ ਸ਼ਾਹੀ ਦਾ, ਸਾਈਂ ਰਾਣੇ ਸ਼ਾਹੀ ਦਾ ਹਮੇਸ਼ਾ ਆਪਣੇ ਦਿਲ ਦੀ ਗਹਿਰਾਈਆਂ ਤੋਂ ਸਤਿਕਾਰ ਕੀਤਾ ਵਾ। ਤੇ ਮੈਂ ਜਦੋਂ ਜਦੋਂ ਵੀ ਅੱਜ ਤੱਕ ਲਾਲਾਂ ਵਾਲੀ ਸਰਕਾਰ ਤੇ ਆ ਕੇ ਨਤਮਸਤਕ ਹੋਇਆ, ਸਾਈਂ ਰਾਣੇ ਸ਼ਾਹੀ ਨੇ ਹਮੇਸ਼ਾ ਆਪਣਾ ਬੱਚਾ ਸਮਝ ਕੇ ਮੈਨੂੰ ਗਲ ਨਾਲ ਵੀ ਲਾਇਆ ਤੇ ਹਮੇਸ਼ਾ ਮੇਰੀ ਹਲਕੇ ਦੇ ਵਿੱਚ ਸੇਵਾਵਾਂ ਦੇਣ ਲਈ ਮੈਨੂੰ ਆਸ਼ੀਰਵਾਦ ਦਿੱਤਾ। ਮੈਂ ਲਾਲਾ ਦੀ ਸਰਕਾਰ ਦੇ ਚਰਨਾਂ ਵਿੱਚ ਇਹ ਅਰਦਾਸ ਬੇਨਤੀ ਕਰਦਾ ਕਿ ਰਾਣੇ ਸਾਈਂ ਜੀ ਹਮੇਸ਼ਾ ਇੱਥੇ ਹੀ ਸਮਾਜ ਭਲਾਈ ਲਈ ਤੇ ਸੰਗਤ ਦੇ ਚੜ੍ਹਦੀ ਕਲਾ ਲਈ ਕਰਮ ਕਰਦੇ ਰਹਿਣ। ਤੇ ਨਾਲ ਦੀ ਨਾਲ ਪ੍ਰਧਾਨ ਜੀ ਗੁਰਦੀਪ ਜੀ, ਸਤਪਾਲ ਜੀ, ਅਵਤਾਰ ਜੀ ਤੇ ਗੋਪਾਲ ਜੀ ਤੇ ਇਹਨਾਂ ਦੀ ਸਾਰੀ ਟੀਮ ਇੱਦਾਂ ਹੀ ਸੰਗਤ ਦਾ ਜੋ ਹਮੇਸ਼ਾ ਸਤਿਕਾਰ ਕਰਦੇ ਰਹਿਣ ਤੇ ਸਾਨੂੰ ਨਿਮਾਣਿਆਂ ਨੂੰ ਮਾਣ ਦਿੰਦੇ ਰਹਿਣ। ਜੈਕਾਰਾ ਲਾਲਾ ਦੀ ਸਰਕਾਰ ਦਾ।